ਨਹੀਂ, ਤੁਸੀਂ ਦੇਖ ਰਹੇ ਹੋ P T A news. ਪਿੰਡ ਸਾਦਕ ਦੀਆਂ ਤਸਵੀਰਾਂ ਦਿਖਾ ਰਹੇ ਮੰਡੀ ਦੀਆਂ ਕਿ ਪ੍ਰਸ਼ਾਸਨ ਦੇ ਕਿੱਦਾਂ ਦੇ ਪ੍ਰਬੰਧ ਆ। ਪ੍ਰਸ਼ਾਸਨ ਨੇ ਕਿਹਾ ਬਹੁਤ ਕੁਛ ਗਿਆ ਸੀਗਾ, ਮੰਡੀ ਦੇ ਵਿੱਚ ਅਨਾਜ ਜਿਹੜਾ ਪਹੁੰਚ ਚੁੱਕਿਆ ਹੈਗਾ, ਝੋਨਾ ਜਿਹੜਾ ਬਰਕਰਾਰ ਉਦਾਂ ਹੀ ਰੁੜਦਾ ਹੈਗਾ, ਪਾਣੀ ਦੇ ਵਿੱਚ ਦਿਖਾਈ ਦੇ ਰਿਹਾ ਹੈਗਾ। ਤਸਵੀਰਾਂ ਦਿਖਾ ਦਿੰਨੇ ਆ ਕਿ ਪਾਣੀ ਵਿੱਚ ਜਿਹੜਾ ਝੋਨਾ ਉਦਾਂ ਹੀ ਜਿਹੜਾ ਦਿਖ ਰਿਹਾ ਹੈਗਾ ਰੁਲਦਾ। ਕਿਸਾਨ ਆ ਜਿਹੜਾ ਆਪਦਾ ਬੱਚਿਆਂ ਨੂੰ ਪਾਲੀ ਫਸਲ ਆ ਜਿਹੜੀ, ਉਹ ਜਦੋਂ ਫਸਲ ਮੰਡੀ 'ਚ ਲੈ ਕੇ ਆਉਂਦੇ ਤੇ ਰੁਲਦੀ ਹੈ ਜਿਹੜੀ ਫਸਲ, ਉਦੋਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਪ੍ਰਸ਼ਾਸਨ ਲਈ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਪ੍ਰਬੰਧ ਸਾਡੇ ਕੋਲ ਤੇ ਮਿੱਟੀ ਝਾੜਦੀ ਸਰਕਾਰ, ਉਹ ਦਿਖਾਈ ਦਿੰਦੀ ਹੈ ਕਿ ਪ੍ਰਸ਼ਾਸਨ ਦੇ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਉਹ ਦਿਖਾਈ ਆਪਾਂ ਨੂੰ ਸਾਹਮਣੇ ਦਿਖ ਰਹੇ ਆ। ਢੇਰੀਆਂ ਜਿਹੜੀਆਂ ਲੱਗੀਆਂ ਅਨਾਜ ਦੀਆਂ, ਉਹ ਸਾਰੀਆਂ ਪਾਣੀ ਵਿੱਚ ਦਬੀਆਂ ਪਈਆਂ ਨੇ। ਤੇ ਜਿਹੜੇ ਆਗੂ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਚੇਅਰਮੈਨ ਆ ਜਿਹੜੇ ਮੰਡੀ ਬੋਰਡ ਦੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅਮਨਜੀਤ ਚੇਅਰਮੈਨ ਸਾਹਿਬ ਨੇ ਸਾਦਕ ਮੰਡੀ ਦੇ। ਸਰ, ਕਿੱਦਾਂ ਪ- ਪੰਜਾਬ ਸਰਕਾਰ ਦੇ ਜਿਹੜੇ ਪੁਖਤਾ ਪ੍ਰਬੰਧ ਸੀ ਕਿੱਦਾਂ ਖੋਖਲੇ ਦਿਖਾਈ ਦੇ ਰਹੇ ਆ, ਜਿਹੜੇ ਭਿੱਜਦਾ ਦਿਖਾਈ ਦੇ ਰਿਹਾ, ਢੇਰੀਆਂ ਜਿਹੜੀਆਂ ਉਹ ਵੀ ਭਿੱਜੀਆਂ ਪਈਆਂ, ਝੋਨਾ ਉਹ ਖਿਲਰਿਆ ਪਿਆ ਕਿਸਾਨਾਂ ਦਾ, ਤੇ ਇਹ ਕਿੱਦਾਂ ਦੇਖਦੇ ਹੋ ਪ੍ਰਬੰਧ ਸਰਕਾਰ ਦੇ?
ਨਹੀਂ, ਗੱਲ ਇਹ ਨਹੀਂ ਹੈਗੀ। ਗੱਲ ਕੀ ਹੈ ਵੀ ਸਰਕਾਰ ਵੱਲੋਂ ਹਰ ਪੁਖਤਾ ਪ੍ਰਬੰਧ ਕੀਤੇ ਗਏ ਆ ਕਿਸਾਨ ਵਾਸਤੇ ਜਿਹੜੇ ਸਰਕਾਰ ਵੱਲੋਂ ਹੋਣੇ ਆ। ਸਰਕਾਰ ਦਾ ਕੰਮ ਕਿਸਾਨ ਦੀ ਫਸਲ ਨੂੰ ਖਰੀਦ ਕੇ ਚੌਵੀ ਘੰਟਿਆਂ ਦੇ ਵਿੱਚ ਉਹਦੇ ਪੈਸੇ ਦੇਣੇ। ਸਰਕਾਰ ਦਾ ਕੰਮ ਹੈ, ਸਾਡੇ ਦਫ਼ਤਰ ਦਾ ਕੰਮ ਹੈ ਮੰਡੀ ਦੇ ਵਿੱਚ ਦਾਣੇ ਲੈ ਕੇ ਆਏ ਕਿਸਾਨ ਨੂੰ ਬਿਜਲੀ ਦੀ ਸਹੂਲਤ, ਪਾਣੀ ਦੀ ਸਹੂਲਤ, ਬੈਠਣ ਵਾਸਤੇ ਛਾਂ ਦੀ ਸਹੂਲਤ, ਉਹ ਉਹਨਾਂ ਲਈ ਬਾਥਰੂਮ ਫਲੱਸ਼ਾਂ ਵਗੈਰਾ ਦੇ ਪ੍ਰਬੰਧ, ਉਹ ਸਾਡੇ ਸਾਰੇ ਪੁਖਤਾ ਪ੍ਰਬੰਧ ਹੈਗੇ ਆ। ਜਿੱਥੋਂ ਤੱਕ ਹੈਗਾ ਫਸਲ ਭਿੱਜਣ ਦਾ, ਇਹ ਅਸੀਂ ਹੁਣੇ ਹੀ ਡਿਪਾਰਟਮੈਂਟ ਨੂੰ ਹਦਾਇਤ ਆੜ੍ਹਤੀ ਐਸੋਸੀਏਸ਼ਨ ਨੂੰ ਕੀਤੀ ਆ ਕਿ ਜਿੰਨੇ ਵੀ ਆੜ੍ਹਤੀਏ ਸਾਹਿਬਾਨ ਸਾਡੇ ਕੰਮ ਕਰ ਰਹੇ ਆ, ਉਹ ਸਾਰੇ ਜਣੇ ਜਿਹੜਾ ਹੈਗਾ ਆਪਣੇ ਤਰਵਾਲਾਂ ਦਾ ਜਾਂ ਆਪਦੇ ਕਰੇਟਾਂ ਦਾ ਭਰੀ ਫਸਲ ਨੂੰ ਰੱਖਣ ਵਾਸਤੇ ਜਲਦ ਤੋਂ ਜਲਦ ਪ੍ਰਬੰਧ ਕਰਨ। ਅਸਲ ਇੱਕ ਕਾਰਨ ਕੀ ਸੀਗਾ ਵੀ ਜਿਹੜੀ ਦੇਰ ਰਾਤ ਬਾਰਿਸ਼ ਪਰਸੋਂ ਢਾਈ ਤਿੰਨ ਵਜੇ ਆਈ, ਉਹ ਉਹਦੇ ਕਾਰਨ ਬੇਮੌਸਮੀ ਬਰਸਾਤ ਆਉਣ ਦੇ ਕਾਰਨ ਤੇ ਬੇਟਾਈਮੀ ਆਉਣ ਦੇ ਕਾਰਨ ਜਿਹਦੇ ਕੋਲੇ ਪ੍ਰਬੰਧ ਸੀ ਵੀ ਮੌਕੇ ਤੇ ਉਹ ਵੀ ਉਹਨੂੰ ਸੰਭਾਲ ਨਹੀਂ ਸਕਿਆ। ਔਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਸਰਕਾਰ ਵੱਲੋਂ
ਦੇਖਿਆ ਕਿ ਸਰ ਜਿਹੜਾ ਪ੍ਰਸ਼ਾਸਨ ਵੱਲੋਂ ਪ੍ਰਬੰਧ ਹੈ ਉਹ ਕੀਤੇ ਜਾਂਦੇ, ਪਰ ਇੱਥੇ ਦਿਖਾਈ ਕੁਛ ਘੱਟ ਹੀ ਦਿੰਦੇ ਆ।
ਨਹੀਂ, ਇਧਰ ਸਾਰਕ ਦੇ ਵਿੱਚ ਬੈਠੇ ਆ, ਤੁਸੀਂ ਜਦੋਂ ਹੀ ਦਫ਼ਤਰ ਦੇ ਬਾਹਰ ਚੋਂ ਨਿਕਲੋਗੇ ਪਹਿਲੀ ਆ ਤੁਸੀਂ ਚੈੱਕ ਕਰੋ ਬਾਥਰੂਮ ਫਲੱਸ਼ਾਂ ਜਿਹੜੀਆਂ ਉਹ ਵਧੀਆ ਪ੍ਰਬੰਧ ਨਹੀਂ ਪ੍ਰਬੰਧ ਹੈਗੇ ਆ, ਸਾਰੀ ਮੰਡੀ ਦੀ ਵਧੀਆ, ਤੁਸੀਂ ਆਪਦੇ ਕੈਮਰੇ 'ਚ ਕੈਦ ਕਰ ਲਓ, ਸਾਰਾ ਕੁਝ ਆਪਣੇ ਕੋਲੇ ਆ। ਪਰ ਫਿਰ ਵੀ ਜੇ ਕਿਤੇ ਨਾ ਕਿਤੇ ਕੋਈ ਕਮੀ ਲੱਗਦੀ ਆ ਤਾਂ ਅਸੀਂ ਉਹਨੂੰ ਜ਼ਰੂਰ ਸੁਧਾਰ ਲਾਂਗੇ, ਪਰ ਸਾਡੇ ਵੱਲੋਂ ਹੰਡਰਡ ਪਰਸੈਂਟ ਜਿਹੜਾ ਹੈਗਾ ਉਹ ਸਾਰਾ ਕੁਝ ਕੰਪਲੀਟ ਆ।
ਆਤਮੀ ਮਿਸ਼ਨ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਇਸ ਬਾਰੇ। ਦੇ ਪ੍ਰਧਾਨ ਹੈਗੇ ਨੇ, ਗੱਲਬਾਤ ਕਰਦੇ। ਸਰ, ਕਿੱਦਾਂ ਦੇਖਦੇ ਹੋ ਜਿਹੜੇ ਪੰਜਾਬ ਸਰਕਾਰ ਦੇ ਪ- ਪ੍ਰਬੰਧ ਹੈ ਜਿਹੜਾ ਫਸਲਾਂ ਨੂੰ ਲੈ ਕੇ ਹੁਣ?
ਦੇਖੋ, ਮੰਡੀ ਦੇ ਵਿੱਚ ਪ੍ਰਬੰਧ ਠੀਕ ਆ ਸਰਕਾਰ ਦੇ, ਪ੍ਰਸ਼ਾਸਨ ਨੇ ਵੀ ਵਧੀਆ ਪ੍ਰਬੰਧ ਕੀਤੇ ਹੋਏ ਸਾਰੇ, ਪਰ ਕੁਦਰਤੀ ਅਚਾਨਕ ਬਾਰਿਸ਼ ਹੋਣ ਕਰਕੇ ਕੰਮ ਦੀ ਸਪੀਡ ਥੋੜੀ ਰੁਕੀ ਆ। ਜਿਸ ਤਰ੍ਹਾਂ ਹੀ ਮੌਸਮ ਠੀਕ ਹੁੰਦਾ ਤੇ ਮੰਡੀ 'ਚ ਏਜੰਸੀਆਂ ਆ ਗਈਆਂ ਸਾਰੀਆਂ, ਅਲਾਟਮੈਂਟ ਵਗੈਰਾ ਹੋ ਗਈ ਆ, ਉਸ ਤੋਂ ਬਾਅਦ ਭਰਾਈ ਹੋਊਗੀ ਤੇ ਨਾਲ ਨਾਲ ਲਿਫਟਿੰਗ ਦਾ ਕੰਮ ਸ਼ੁਰੂ ਹੋ ਜਾਊਗਾ ਜੀ।
ਲੱਗਦਾ ਹੈ ਪੰਜਾਬ ਸਰਕਾਰ ਪਹਿਲੀ ਸਰਕਾਰ ਹੈਗੀ ਜਿਹੜੀ ਕਹਿੰਦੀ ਸੀ ਇੱਕ ਇੱਕ ਇਹ ਦਾਣੇ ਦਾ ਮੁੱਲ ਵੀ ਦੇਵਾਂਗੇ, ਕਿਸਾਨਾਂ ਨੂੰ ਮੰਡੀਆਂ ਵਿੱਚ ਨਹੀਂ ਰੁਲਣਾ ਪਊਗਾ।
ਹਾਂ, ਨਹੀਂ, ਬਿਲਕੁਲ ਜੀ, ਅੱਗੇ ਵੀ ਜਿਹੜੀਆਂ ਫਸਲਾਂ ਸਮੇਂ ਸਿਰ ਚੱਕੀਆਂ ਗਈਆਂ ਜੀ, ਪਰ ਹੁਣ ਇਸ ਵਾਰੀ ਅਚਾਨਕ ਬਾਰਿਸ਼ਾਂ ਕਰਕੇ ਜਿਹੜਾ ਕੁਦਰਤ ਦੀ ਮਾਰ ਪਈ ਆ, ਉਹਦੇ ਕਰਕੇ ਰੁਕਿਆ ਕੰਮ। ਨਹੀਂ, ਠੀਕ ਚੱਲ ਰਿਹਾ ਸਿਸਟਮ।
ਸ਼ਰਨਾਰਥੀ ਐਸੋਸੀਏਸ਼ਨ ਦੇ ਪ੍ਰਧਾਨ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜਾ ਜਲਦੀ ਹੀ ਇੱਕ ਇੱਕ ਦਾਣਾ ਜਿਹੜਾ ਚੱਕਿਆ ਜਾਊਗਾ ਤੇ ਜਿਹੜਾ ਆਮ ਕਿਸਾਨਾਂ ਨੂੰ ਜਿਹੜਾ ਅਹ ਦੀਵਾਲੀ ਤੋਂ ਪਹਿਲਾਂ ਹੀ ਘਰ ਪਹੁੰਚਦੇ ਕਰ ਦਿੱਤਾ ਜਾਊਗਾ, ਜਿਹੜਾ ਇਹ ਪ੍ਰਬੰਧ ਕੀਤੇ ਗਏ ਨੇ ਪੰਜਾਬ ਸਰਕਾਰ ਦੇ। PTA news, ਮੀਤ ਸਿੰਘ, ਫਰੀਦਕੋਟ।